ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਵੇਂ ਸਰਕਾਰਾਂ ਗੱਪ ਮਾਰਦੀਆਂ ਨੇ, ਤਾਂ ਇਸ ਲੋਟ ਦੋ ਗੱਪੀ ਤੇ ਇੱਕ ਪਿੰਡ 'ਚ, ਜਾਂ ਦੋ ਗੱਪੀ ਤੇ ਉਹ ਇੱਕ ਵੱਡੇ ਤੋਂ ਵੱਡਾ ਗੱਪ ਮਾਰਦੇ ਤੇ। ਤਾਂ ਇੱਕ ਗੱਪੀ ਕਹਿੰਦਾ, ਸਾਡੇ ਯਾਰ ਇੰਨੇ ਡੰਗਰ ਰੱਖੇ ਹੋਏ ਤੇ ਸਾਰੇ ਪਿੰਡ ਦੇ, ਕਹਿੰਦਾ ਐਡੀ ਖੁਰਲੀ ਬਣਾਈ ਹੋਈ ਤੇ ਮੇਰੇ ਬਾਪੂ ਦੀ। ਤਾਂ ਦੂਜਾ ਗੱਪੀ ਕਹਿੰਦਾ, ਸਾਡੇ ਘਰੇ ਐਡਾ ਢਾਂਗਾ ਤੀ, ਸੋਟੀ ਬਣਾਈ ਹੋਈ ਤੀ ਮੇਰੇ ਬਾਪ ਦੀ ਬਾਂਸ ਦੀ, ਕਹਿੰਦਾ ਜਦੋਂ ਰੱਬ ਨਾਲ ਲਾ ਦਿੰਦੇ ਤੇ ਕਹਿੰਦਾ ਮੀਂਹ ਪੈਣ ਲੱਗ ਜਾਂਦਾ ਸੀ। ਤਾਂ ਪਹਿਲਾਂ ਵਾਲਾ ਗੱਪੀ ਬੋਲਦਾ ਹੈ, ਕਹਿੰਦਾ ਯਾਰ ਉਹਨੂੰ ਰੱਖਦੇ ਕਿੱਥੇ ਤੇ? ਕਹਿੰਦਾ ਤੇਰੇ ਬਾਪ ਵਾਲੀ ਖੁਰਲੀ 'ਚ। ਕਹਿੰਦਾ ਉਹ ਡਾਂਗ ਨੂੰ ਤੇਰੇ ਬਾਪ ਵਾਲੀ ਖੁਰਲੀ 'ਚ ਰੱਖਦੇ ਤੇ। ਤਾਂ ਇਸ ਲਈ ਹੁਣ ਸਰਕਾਰਾਂ ਵੀ ਵੱਡੇ ਵੱਡੇ ਗੱਪ ਮਾਰਿਆ ਕਰਨਗੇ, ਵੱਡੇ ਵੱਡੇ ਇਹ ਕਹਿੰਦੇ ਨੇ ਅਸੀਂ ਨੇ ਰੋਡ ਬਣਾ ਤੇ, ਚਾਹੇ ਬੰਬ ਮਾਰ ਕੇ ਭੰਨ ਲਓ। ਤਾਂ ਇਹਨਾਂ ਤੋਂ ਸਾਨੂੰ ਗੁਰੇਜ਼ ਹੋਣ ਦੀ ਲੋੜ ਹੈ। ਇੱਕ ਵਾਰੀ ਇੱਕ ਪਿੰਡ 'ਚ ਮਰਾਸੀ ਰਹਿੰਦਾ ਸੀ। ਤਾਂ ਉਹਦੇ ਘਰ ਵਾਲੀ ਕਹਿੰਦੀ ਕੰਮ ਕਰ ਲਿਆ ਕਰ ਕੋਈ। ਕਹਿੰਦਾ ਕੰਮ ਤਾਂ ਬੇਰੁਜ਼ਗਾਰੀ ਆ, ਕਰਾਂਗੀ। ਕਹਿੰਦੀ ਕੰਮ ਕੋਈ ਬਾਹਰ ਟੋਲ ਲੈ। ਤਾਂ ਮਰਾਸੀ ਨੇ ਆਥਣੇ ਜੇ ਸੋਚਿਆ, ਕਹਿੰਦਾ ਆਪਾਂ ਚਲੋ ਯਾਰ ਬਾਹਰ ਕੰਮ ਕਰਨ ਜਾਂਦੇ ਹਾਂ। ਮਰਾਸਣ ਨੂੰ ਕਹਿੰਦਾ ਰੋਟੀਆਂ ਲਾਹ ਦੇ। ਮਰਾਸਣ ਨੇ ਸੱਤ ਰੋਟੀਆਂ ਲਾਹੀਆਂ। ਤਾਂ ਮਰਾਸੀ ਕਹਿੰਦਾ ਤੁਰ ਪਿਆ, ਇੱਕ ਜੰਗਲ 'ਚ ਵਗ ਗਿਆ। ਜੰਗਲ 'ਚ ਜਾ ਕੇ ਉੱਥੇ ਖੂਹ ਤੀ, ਖੂਹ ਦੇ ਕੰਢੇ ਬੈਠ ਗਿਆ। ਉਹ ਰੋਟੀਆਂ ਗਿਣਦਾ ਹੈ। ਕਹਿੰਦਾ ਇੱਕ ਨੂੰ ਖਾਊਂ, ਦੋ ਨੂੰ ਖਾਊਂ, ਸੱਤਾਂ ਨੂੰ ਹੀ ਖਾਊਂ। ਐਨੇ ਉੱਥੇ ਪਰੀਆਂ ਰਹਿੰਦੀਆਂ ਤੇ ਖੂਹ ਦੇ ਉੱਤੇ। ਤਾਂ ਉਹ ਪਰੀਆਂ ਬਾਹਰੇ ਆ ਗਈਆਂ ਵੀ ਐਡਾ ਕਿੱਡਾ ਭੁੱਖਾ ਇਹ, ਕੀ ਚੀਜ਼ ਆ ਇਹ, ਜਿਹੜਾ ਕਹਿੰਦਾ ਵੀ ਮੈਂ ਸੱਤਾਂ ਨੂੰ ਖਾਊਂ। ਤਾਂ ਪਰੀਆਂ ਆ ਕੇ ਕਹਿੰਦੀਆਂ ਤੂੰ ਖਾਈਂ ਨਾ ਸਾਨੂੰ, ਤੂੰ ਸਾਡੇ ਤੋਂ ਚੀਜ਼ ਮੰਗ ਜਿਹੜੀ ਮੰਗਦਾ, ਤੈਨੂੰ ਪੈਸੇ ਦੀ ਕਮੀ ਆ, ਪੈਸਾ ਦੇ ਦੇਣੀ ਆ। ਕਹਿੰਦਾ ਨਾ, ਮੈਂ ਤਾਂ ਖਾਊਂਗਾ। ਮਰਾਸੀ ਨੂੰ ਰੋਟੀਆਂ ਦੀ ਭੁੱਖ ਲੱਗੀ ਤੀ, ਪਰੀਆਂ ਨੂੰ ਆਪਦੀ ਜਾਨ ਦੀ ਤੀ। ਤਾਂ ਪਰੀਆਂ ਕਹਿੰਦੀਆਂ ਤੈਨੂੰ ਅਸੀਂ ਚੀਜ਼ ਦੇ ਦੇਣੀ ਆ ਕੋਈ ਇਹੀ ਜਿਹੀ, ਤੂੰ ਘਰੇ ਵਗ ਜਾ ਵਾਪਸ। ਤਾਂ ਉਹਨੂੰ ਇੱਕ ਜਾਂਦੇ ਨੂੰ ਬੱਕਰੀ ਦੇਤੀ। ਕਹਿੰਦੀ ਲੈ ਇਹ ਐਂ ਕਰੀਂ, ਘਰੇ ਥਾਂ ਲਿਪ ਕੇ ਘਰੇ ਆਪਦੇ ਘਰ ਵਾਲੀ ਨੂੰ ਕਹਿ ਦੀਂ ਵੀ ਦੇ ਮੇਰੀ ਬੱਕਰੀ ਸਿਉਨੇ ਦੀਆਂ ਮਿੰਗਣਾਂ, ਇਹ ਮਿੰਗਣਾਂ ਸਿਉਨੇ ਦੀਆਂ ਮਿੰਗਣਾਂ ਦਿਆ ਕਰੂ। ਤਾਂ ਮਰਾਸੀ ਰਾਹ 'ਚ ਮਰਾਸੀ ਦੀ ਸਾਲੀ ਤੀ, ਉਹ ਸਾਲੀ ਲਵੇ ਰੁਕ ਗਿਆ। ਸਾਲੀ ਕਹਿੰਦੀ ਜੀਜਾ ਆਹ ਕੀ ਚੀਜ਼ ਆ? ਕਹਿੰਦਾ ਇਹ ਬੱਕਰੀ ਆ ਸਿਉਨੇ ਦੀਆਂ ਮਿੰਗਣਾਂ ਦੇਣ ਵਾਲੀ। ਕਹਿੰਦੀ ਕਿਵੇਂ ਦਊ? ਕਹਿੰਦਾ ਇਹ ਜੇ ਆਪਾਂ ਥਾਂ ਲਿਪ ਲਈ, ਕਹਿੰਦਾ ਫੇਰ ਇਹਨੂੰ ਕਹੀਂ ਬੱਕਰੀ ਦੇ ਸਿਉਨੇ ਦੀਆਂ ਮਿੰਗਣਾਂ। ਤਾਂ ਉਹੀ ਕੰਮ ਕਰਿਆ, ਉਹਨੇ ਬੱਕਰੀ ਬਦਲਤੀ ਰਾਤੋਂ ਰਾਤ ਮਿੰਗਣਾਂ ਮੁੰਗਣਾਂ ਲੈ ਕੇ ਸਿਉਨੇ ਦੀਆਂ।
ਤਾਂ ਘਰੇ ਵਗ ਗਿਆ। ਘਰੇ ਗਿਆ ਹੋਇਆ ਮਰਾਸੀ ਕਹਿੰਦਾ, ਮਰਾਸਣ ਨੂੰ ਕਹਿੰਦਾ ਥਾਂ ਲਿਪ ਲੈ। ਉਹਨੇ ਥਾਂ ਲਿਪਿਆ ਜਿਹੜਾ ਹੈਗਾ ਤੀ ਥੋੜ੍ਹਾ ਜਿਹਾ ਮਰਾਸੀਆਂ ਦੇ। ਤਾਂ ਉਹੀ ਗੱਲ ਕਰੀ, ਕਹਿੰਦਾ ਇਹਨੂੰ ਕਹਿ ਦੇ ਬੱਕਰੀ ਸਿਉਨੇ ਦੀਆਂ ਮਿੰਗਣਾਂ। ਉਹਨੇ ਸਿਉਨੇ ਦੀਆਂ ਮਿੰਗਣਾਂ ਤਾਂ ਕਿਹੜੀਆਂ ਦੇਣੀਆਂ ਤੇ ਦੂਜੀਆਂ ਨਾਲ ਘਰ ਭਰਤਾ। ਤਾਂ ਮਰਾਸਣ ਕਹਿੰਦੀ ਤੂੰ ਕਿੱਥੇ ਕੰਮ ਕਰ ਸਕਦਾ, ਤੂੰ ਤਾਂ ਕਹਿੰਦੀ ਆਹ ਕੰਮਾਂ ਜੋਗਾ, ਦੱਸ ਬੱਕਰੀ ਵੀ ਸਿਉਨਾ ਦਿੰਦੀ ਹੁੰਦੀ ਹੈ। ਮਰਾਸੀ ਨੂੰ ਬੜਾ ਹਰਖ ਆਇਆ। ਮਰਾਸੀ ਕਹਿੰਦਾ ਅੱਜ ਰੋਟੀਆਂ ਫੇਰ ਬੰਨ, ਫੇਰ ਜਾਊਂ। ਮਰਾਸੀ ਦੂਜੇ ਦਿਨ ਗਿਆ ਤਾਂ ਉਹੀ ਗੱਲ, ਇੱਕ ਨੂੰ ਖਾਊਂ, ਦੋ ਨੂੰ ਖਾਊਂ, ਸੱਤਾਂ ਨੂੰ ਖਾਊਂ। ਤਾਂ ਪਰੀਆਂ ਕਹਿੰਦੀਆਂ ਵੀ ਅੱਜ ਫੇਰ ਮੁੜਿਆ ਤੂੰ ਸਾਨੂੰ ਖਾਈ ਨਾ, ਤੈਨੂੰ ਹੋਰ ਚੀਜ਼ ਦਿੰਦੇ ਅਸੀਂ। ਕਹਿੰਦੀ ਲੈ ਫੜਾ ਗਧੀ। ਕਹਿੰਦੀ ਇਹ ਲਿੱਦ ਕਰਿਆ ਕਰੂ, ਲਿੱਦ ਸਿਉਨੇ ਡਿੱਗਿਆ ਕਰੂ। ਤਾਂ ਉਹ ਲੈ ਕੇ ਫੇਰ ਤੁਰ ਪਿਆ। ਜਦੋਂ ਤੁਰਿਆ ਹੋਇਆ ਫੇਰ ਸਾਲੀ ਲਵੇ ਰਾਤ ਕੱਟੀ। ਸਾਲੀ ਨੂੰ ਦੱਸਿਆ ਤਾਂ ਸਾਲੀ ਨੇ ਗਧੀ ਬਦਲਤੀ। ਤਾਂ ਮਰਾਸੀ ਜਦੋਂ ਘਰੇ ਗਿਆ, ਘਰੇ ਘਰ ਵਾਲੀ ਨੂੰ ਕਹਿੰਦਾ ਲੈ ਹੁਣ ਦੇਖੀ ਤੂੰ ਢੇਰ ਲੱਗਦੇ। ਢੇਰ ਤਾਂ ਕੀ ਲੱਗਣੇ ਤੇ ਗਧੀ ਨਕਲੀ ਤੀ। ਉਹਨੇ ਕਰ ਕਰ ਲਿੱਦ ਸਾਰਾ ਘਰ ਭਰਤਾ। ਤਾਂ ਮਰਿਆਸਣ ਕਹਿੰਦੀ ਤੂੰ ਕਿੱਥੇ, ਜਿਹੜਾ ਥੋੜ੍ਹਾ ਥਾਂ ਦੀ ਬੈਠਣ ਵਾਲਾ, ਕਦੇ ਕੋਈ ਬੱਕਰੀ ਲਿਆਂਦੀ, ਕਦੇ ਗਧੀ ਲਿਆਂਦੀ, ਕਹਿੰਦੀ ਤੈਂ ਤਾਂ ਆਹੀ ਸਾਰਾ ਘਰ ਭਰਤਾ। ਕਹਿੰਦਾ ਚੱਲ, ਕਹਿੰਦਾ ਅੱਜ ਫੇਰ ਲਾ ਰੋਟੀਆਂ। ਕਹਿੰਦਾ ਨਾ ਅੱਜ ਪਰੀਆਂ ਨੂੰ ਛੱਡਦਾ। ਤਾਂ ਫੇਰ ਤੀਜੇ ਦਿਨ ਫੇਰ ਵਗ ਗਿਆ ਉਹੀ ਖੂਹ 'ਤੇ। ਤਾਂ ਫੇਰ ਕਹਿਣ ਲੱਗਿਆ, ਕਹਿੰਦਾ ਅੱਜ ਤਾਂ ਸੱਤਾਂ ਨੂੰ ਖਾਊਂ। ਪਰੀਆਂ ਆ ਗਈਆਂ, ਪਰੀਆਂ ਆਈਆਂ ਹੋਈਆਂ। ਕਹਿੰਦੇ ਤੂੰ ਫੇਰ ਤੀਜੇ ਦਿਨ ਕਹਿੰਦੀ ਫੇਰ ਆ ਗਿਆ ਅੱਜ। ਕਹਿੰਦਾ ਤੁਸੀਂ ਨੇ ਜਦੋਂ ਮੈਨੂੰ ਚੀਜ਼ ਦਿੱਤੀ ਹੀ ਨਹੀਂ, ਮੇਰੇ ਨਾਲ ਤੁਸੀਂ ਮਜ਼ਾਕ ਹੀ ਕਰਦੀਆਂ ਰਹੀ ਹੋ। ਕਹਿੰਦਾ ਅੱਜ ਨਹੀਂ ਛੱਡਦਾ। ਤਾਂ ਉਹਨਾਂ ਨੇ ਕਹਿੰਦੀ ਫਿਰ ਦੱਸ ਤੂੰ ਰਾਤ ਨੂੰ ਰਹਿਣਾ ਕਿੱਥੇ ਹੈ? ਕਹਿੰਦਾ ਮੈਂ ਆਪਦੀ ਸਾਲੀ ਲਵੇ। ਕਹਿੰਦੀ ਫਿਰ ਸਾਲੀ ਲਵੇ, ਤੇਰੀ ਸਾਲੀ ਇੱਕ ਦੱਤ ਕਰਦੀ ਹੈ। ਤਾਂ ਪਰੀਆਂ ਨੇ ਉਹਦੇ ਗੱਲ ਖਾਨੇ 'ਚ ਪਾਈ, ਉਹਨੂੰ ਕਹਿੰਦੀ ਤੂੰ ਐਂ ਕਰ, ਆਹ ਬੜਕ ਸੋਟਾ ਲੈ ਜਾ ਇੱਕ। ਕਹਿੰਦੀ ਸਾਲੀ ਤਾਂ ਤੇਰੀ ਆਪੇ ਮੰਨ ਜੂ। ਤਾਂ ਉੱਥੋਂ ਭੇਜਤਾ ਉਹ। ਕਹਿੰਦੀ ਲੈ ਜਦੋਂ ਉਹਨੂੰ ਜਾ ਕੇ ਕਹੇਗਾ ਵੀ ਬੁੜਕ ਸੋਟਾ, ਕਹਿੰਦੀ ਮਰਾਸੀਆਂ ਦਾ ਕੁੱਟ ਕੁੱਟ ਗਾਹ ਪਾ ਦੂ, ਇਹ ਤੇਰੀ ਬੱਕਰੀ ਮੋੜਨਗੇ, ਤੇਰੀ ਗਧੀ ਵੀ। ਤਾਂ ਮਰਾਸੀ ਸਾਲੀ ਕਹਿੰਦੀ ਜੀਜਾ ਆ ਕੀ ਲਿਆਇਆ? ਕਹਿੰਦਾ ਤਾਂ ਤੇਰੇ ਵਾਲਾ ਕੰਮ ਕਰੂੰ ਅੱਜ। ਕਹਿੰਦੀ ਮੇਰੇ ਵਾਲਾ ਕੰਮ? ਹਾਂ। ਕਹਿੰਦਾ ਤੁਸੀਂ ਰਾਤ ਤੱਕ ਕੱਟਣੀ ਹੈ। ਕਹਿੰਦਾ ਤੈਂ ਮੇਰੀਆਂ ਚੀਜ਼ਾਂ ਲੁਕੋਈਆਂ ਨੇ ਜਿਹੜੀਆਂ, ਉਹ ਤਾਂ ਤੁਹਾਡਾ ਕੰਮ ਵਾਸਤੇ ਆਏ। ਮਰਾਸਣ ਨੂੰ ਐ ਤੀ ਵੀ ਖਬਰ ਨਹੀਂ ਆਪ ਦੇ ਆਪ ਮਾਰੂ। ਕਹਿੰਦਾ ਆਪ ਦੇ ਆਪ ਨਹੀਂ, ਜਿੱਥੇ ਮਰਜ਼ੀ ਇਹਨੂੰ ਲੁਕੋ ਦੀ, ਇਹਨੇ ਜਦੋਂ ਚੱਲਣਾ ਤੁਹਾਡੀਆਂ ਬੱਖੀਆਂ ਪੂਰੀਆਂ ਅੰਦਰ ਕਰਨੀਆਂ ਨੇ।
ਤਾਂ ਅੱਧੀ ਰਾਤੋਂ ਜਦੋਂ ਪਿਆ ਤੀ ਸਾਰਾ ਟੱਬਰ, ਮਰਾਸੀ ਨੇ ਕਹਿੰਦਾ ਕਹਿੰਦਾ ਬੁੜਕ ਸੋਟਿਆ, ਕੁੱਟੋ ਕੁੱਟ ਪਵਾਤੀਆਂ ਮਰਾਸੀਆਂ ਦੇ ਲੇਰਾਂ, ਸੋਟਾ ਬੁੜਕਦਾ ਕੱਲੇ ਕੱਲੇ ਮਰਾਸੀ ਦੇ। ਤਾਂ ਉਹ ਕਹਿੰਦੀ ਲੈ ਫੜ ਬੱਕਰੀ ਵੀ ਲੈ ਜਾ, ਨਾਲੇ ਗਧੀ ਵੀ ਲੈ ਜਾ। ਮਰਾਸੀ ਘਰੇ ਆ ਗਿਆ। ਘਰੇ ਆ ਕੇ ਤਾਂ ਮਰਾਸਣ ਨੂੰ ਕਿਹਾ, ਕਹਿੰਦਾ ਲੈ ਬੱਕਰੀ ਮਿੰਗਣਾ ਦਊ। ਉਹਨੇ ਥੋਂ ਲਿਪਿਆ, ਬੱਕਰੀ ਮਿੰਗਣਾ ਦੇਣ ਲੱਗੀ, ਸੋਨੇ ਦੀਆਂ ਦਿੱਤੀਆਂ। ਗਧੀ ਨੇ ਲੱਦੇ ਲੱਦ ਸੋਨੇ ਦੀ ਕਰੀ। ਕਹਿੰਦੀ ਇਹ ਪਹਿਲਾਂ ਕਿੱਥੇ ਰਹਿੰਦਾ ਰਿਹਾ? ਕਹਿੰਦਾ ਪਹਿਲਾਂ ਤੇਰੀ ਭੈਣ ਲਵੇ। ਇਸੇ ਤਰ੍ਹਾਂ ਆਪਾਂ ਸਰਕਾਰਾਂ ਦਾ, ਆਪਾਂ ਨੇ ਵੋਟਾਂ ਰਾਹੀਂ ਬੜਕ ਸੋਟੇ ਵਾਲੇ ਕੰਮ ਕਰਨਾ। ਇਹਨਾਂ ਨੂੰ ਵੋਟਾਂ ਪਾ ਕੇ ਜਿਹੜੇ ਨੇ ਨਹੀਂ ਕੰਮ ਕਰਿਆ, ਉਹਦੀ ਵੋਟਾਂ ਰਾਹੀਂ ਆਪਦਾ ਪੂਰਾ ਮੂੰਹ ਤੋੜਵਾਂ ਜਵਾਬ ਦਈਏ। ਇਸ ਲਈ ਇੰਨੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।